ਖੂਨਦਾਨ ਮਹਾਦਾਨ। ਪਿੰਡ ਹਿੰਮਤਪੁਰਾ ਵਿਖੇ ਸੰਤ ਬਾਬਾ ਕਰਮ ਸਿੰਘ ਜੀ ਨਾਮਧਾਰੀ ਸਮਾਗਮ ਦੇ ਵਿੱਚ ਖੂਨਦਾਨ ਦਾ ਜਿਹੜਾ ਕੈਂਪ ਲੱਗਿਆ ਗਿਆ, ਇਸ ਵਿੱਚ ਬਹੁਤ ਸਾਰੇ ਦਾਨੀ ਸੱਜਣਾ ਵੱਲੋਂ ਜਿਹੜਾ ਖੂਨਦਾਨ ਕੀਤਾ ਗਿਆ ਤੇ ਤਾਂ ਜੋ ਕਿਸੇ ਦੀ ਜਿਹੜੀ ਲੋੜ ਪੈਣ ਤੇ ਜਾਨ ਬਚਾਈ ਜਾ ਸਕੇ। ਤੇ ਪਿੰਡ ਦੀ ਪੰਚਾਇਤ ਅਤੇ ਸੰਤ ਬਾਬਾ ਜਸਵੰਤ ਸਿੰਘ ਜੀ ਨਾਮਧਾਰੀ ਵੱਲੋਂ ਜਿਹੜਾ ਇਹਦਾ ਰੀਬਨ ਕੱਟ ਕੇ ਸ਼ੁਰੂਆਤ ਕੀਤੀ ਗਈ। ਤੇ ਇਹ ਜਿਹੜਾ ਕੈਂਪ ਆ, ਬਲੱਡ ਬੈਂਕ ਮੋਗਾ ਦੇ ਵੱਲੋਂ ਜਿਹੜਾ ਕੈਂਪ ਲਗਾਇਆ ਗਿਆ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਜਿਹੜੇ ਵੀਰ ਖੂਨਦਾਨ ਕਰਨ ਪਹੁੰਚੇ ਆ ਤੇ ਮੈਂ ਕਹਿੰਦਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਇਹੋ ਜਿਹੇ ਜਿਹੜੇ ਉਪਰਾਲੇ ਆਪਾਂ ਨੂੰ ਹਰੇਕ ਪਿੰਡ ਕਰਨੇ ਚਾਹੀਦੇ ਆ ਤਾਂ ਜੋ ਲੋੜ ਪੈਣ ਤੇ ਕਿਸੇ ਲੋੜਵੰਦ ਦੀ ਜਿਹੜੀ ਮਦਦ ਹੋ ਸਕੇ। ਤੇ ਦੇਖੋ ਕਿਵੇਂ ਖੂਨਦਾਨ ਕਰਨ ਵਾਲੇ ਆ, ਜਿਹੜਾ ਸਵੈ ਇੱਛੁਕ ਖੂਨਦਾਨ ਕਰਨ ਵਾਲਿਆਂ ਦਾ ਜਿਹੜਾ ਤਾਂਤਾ ਲੱਗਿਆ ਹੋਇਆ ਤੇ ਬਹੁਤ ਸਾਰੇ ਵੀਰਾਂ ਨੇ ਇੱਥੇ ਖੂਨਦਾਨ ਕੀਤਾ ਤੇ ਦੂਰੋਂ ਨੇੜਿਓਂ ਦੀਆਂ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ ਸੀ, ਮੇਲੇ ਦੇ ਵਿੱਚ ਹਾਜ਼ਰੀ ਲਵਾਈ ਆ। ਤੇ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਖੂਨਦਾਨ ਕੈਂਪ ਆ ਇਹ।